ਇਹ ਕੀ ਲਾਇਆ ਬਾਈ ਜੀ ਆਹ?
ਇਹ ਜੀ ਕੋਈ ਖੀਰਾ, ਸ਼ਿਮਲਾ ਮਿਰਚ ਆ, ਹਰੀ ਮਿਰਚ ਆ।
ਅੱਛਾ।
ਤੇ ਆਪਣਾ ਆਹ ਕਾਲੀ ਤੋਰੀ ਆ, ਟਮਾਟਰ ਆ।
ਸਬਜ਼ੀਆਂ ਲਾਈਆਂ ਸਾਰੀਆਂ?
ਸਬਜ਼ੀਆਂ ਲਾਈਆਂ।
ਤੁਹਾਡੀਆਂ ਸਾਰੀਆਂ ਇਹ?
ਹਾਂ, ਇਹ ਸਾਰੀਆਂ ਆਪਣੀਆਂ, ਬਸ ਇਹ ਨਾ ਪੁੱਛੋ ਵੀ ਬਚਦਾ ਕੀ ਹੈ।
ਜ਼ਮੀਨਾਂ ਇੱਥੇ ਖੁੱਲੀਆਂ ਬਈ ਬੰਦੇ ਕੋਲੇ।
ਹਾਂਜੀ, ਸਾਡੇ ਕੋਲ ਮੁਰੱਬਾ ਜੀ।
ਕਿੰਨੀ ਜ਼ਮੀਨ ਹੈ? ਹਾਂ, ਮੈਂ ਪਹਿਲੀ ਦੱਸ ਕੇ ਹਟਿਆ, ਮੈਂ ਕਿਹਾ ਮੁਰੱਬਿਆਂ ਤੋਂ ਘੱਟ ਕਿਸੇ ਕੋਲੇ ਹੈ ਨਹੀਂ। ਖੁਸ਼ੀ, ਇੱਧਰ ਨੂੰ ਜਾਣਾ? ਇੱਧਰ ਦੀ ਸਿੱਧਾ ਹੀ?
ਨਹੀਂ, ਸਿੱਧਾ ਚੱਲਦੇ ਆ। ਹਾਂ, ਇੱਧਰ ਖੁੱਲਾ ਰਾਹ।
ਅੱਛਾ, ਇੱਧਰ ਦੀ ਵੀ ਰਾਹ ਖੁੱਲ੍ਹਾ ਹੈਗਾ, ਇੱਧਰ ਦੀ ਚਲੋ। ਤੇ ਅੱਜ ਹਾਂਜੀ
ਉਹ ਇਦਾਂ ਨਾ ਜੀ, ਸਾਡੇ ਨਾ ਇੱਥੇ ਉਹ ਸਾਡਾ ਇੱਕ ਉਸਤਾਦ ਆ, ਪੰਜ ਸਾਲ ਹੋ ਗਏ ਅਸੀਂ ਲਾ ਰਹੇ ਹਾਂ ਸਬਜ਼ੀ।
ਹਾਂ।
ਉਹ ਰਾਣਾ ਸ਼ਾਹ ਦਾ ਰਾਠਾਂ ਦਾ ਇੱਥੇ।
ਅੱਛਾ ਜੀ।
ਤੇ ਉਹਨੇ ਜਦੋਂ ਸਾਨੂੰ ਲਵਾਈ ਨਾ ਸਬਜ਼ੀ, ਉਹ ਕਹਿੰਦਾ ਤੁਹਾਡਾ ਕਿਸੇ ਨਾ ਕਿਸੇ ਸਾਲ ਐਸਾ ਛੱਕਾ ਲੱਗਣਾ ਵੀ ਤੁਸੀਂ ਨਾ ਸ- ਅਮੀਰ ਹੋ ਜਾਣਾ।
ਹੂੰ ਹੂੰ ਅੱਛਾ।
ਹਾਂ, ਪੰਜ ਸਾਲ ਹੋ ਗਏ ਅਸੀਂ ਬਾਉਂਡਰੀ ਤੋਂ ਕੈਚ ਆਊਟ ਹੋ ਰਹੇ ਹਾਂ, ਸਾਡਾ ਛੱਕਾ ਨਹੀਂ ਲੱਗ ਰਿਹਾ, ਸਾਡਾ ਛੱਕਾ ਨਹੀਂ ਲੱਗ ਰਿਹਾ। ਉਹ ਛੱਕੇ ਦੀ ਆਸ ਤੇ ਲੱਗੇ ਆ।
ਇੱਕ ਇੱਕ ਉਹ ਡੋ- ਇਹਦੇ ਵਾਲੀ ਵੀ ਸੁਣਾ ਦਿਓ ਤੁਸੀਂ, ਜਿਹੜੀ ਡੂਮਣੇ ਵਾਲੀ ਕਹਿੰਦੇ ਸੀ ਜਾਮਣ ਤੇ ਸ਼ਾਇਦ।
ਆਹ ਜਾਮਣ।
ਅੱਛਾ, ਇਹ ਜਾਮਣ ਹੈ?
ਹਾਂ, ਹਨੇਰੀ ਟੁੱਟ ਗਈ ਸੀ।
ਹਾਂ
ਅੱਠ ਸਾਲ ਹੋ ਗਏ ਸਾਨੂੰ ਜਾਮਣਾ ਖਾਣੀਆਂ ਨਸੀਬ ਨਹੀਂ ਹੋਈਆਂ।
ਹਾਂ
ਉਹ ਇਦਾਂ ਵੀ ਜਦੋਂ ਜਾਮਣਾ ਪੱਕਦੀਆਂ, ਉੱਤੇ ਆ ਕੇ ਡੂਮਣਾ ਮਾਖੀ ਬਹਿ ਜਾਂਦਾ।
ਹਾਂ, ਹੱਸੋ।
ਤੇ ਬੰਦੇ ਢਿੱਲੇ ਆ।
ਅੱਛਾ, ਫੇਰ ਹੱਸਣ ਤੋਂ ਬਾਅਦ ਫਿਰ ਸਟਾਰਟ ਹੁੰਦਾ ਨਾ ਫਿਰ।
ਤੇ ਤੇ ਫਿਰ ਉਹ ਡੂਮਣਾ ਮਾਖੀ, ਇੱਕ ਦਿਨ ਮੈਂ ਵੀਡੀਓ ਬਣਾ ਕੇ ਲਾਈ ਵੀ ਆ ਡੂਮਣਾ ਮਾਖੀ ਬੈਠਿਆ, ਤੇ ਕੋਈ ਡੂਮਣਾ ਮਾਖੀ ਚੋ ਕੇ ਲੈ ਗਿਆ।
ਹਾਂ,
ਹਾਂ, ਚੋਰੀ।
ਨਾਲੇ ਜਾਮਣਾ ਗਈਆਂ, ਨਾਲੇ ਡੂਮਣਾ ਮੱਖੀ ਸ਼ਹਿਦ ਗਿਆ, ਸਾਰਾ ਕੁਝ ਹੀ ਗਿਆ।
ਸ਼ਾਇਦ ਗਿਆ। ਹਾਂ, ਸਭਾ ਕੋ ਸੂਤ ਨਹੀਂ ਆ ਰਿਹਾ ਕੰਮ।
ਚਲੋ ਕੋਈ ਨਹੀਂ, ਹੌਲੀ ਹੌਲੀ ਆ ਜਾਊਗਾ, ਵੱਲ ਆ ਜਾਊਗਾ।
ਹਾਂ, ਨਾਲ ਤੁਰਦੇ ਚਲੋ।
ਹਾਂ, ਉਹੀ ਵੱਟਾਂ ਯਾਰ, ਉਹੀ ਮਿੱਟੀ, ਉਹੀ ਧਰਤੀ, ਉਹੀ ਫਸਲਾਂ ਦੇਖ ਲਓ, ਉਹੀ ਮੁਹੱਬਤਾਂ ਨੇ। ਤੇ ਲਹਿੰਦੇ ਪੰਜਾਬ 'ਚ ਜਿਹੜੀਆਂ ਮੁਹੱਬਤਾਂ ਜ਼ਿਆਦੇ ਆ, ਪਿਆਰ ਵੱਧ ਕਰਦੇ ਆ, ਇਹ ਹਾਸੇ ਠੱਠੇ ਵੱਧ ਕਰਦੇ ਆ, ਖੁਸ਼ ਵੱਧ ਰਹਿੰਦੇ ਆ। ਤੇ ਨਾ ਇੱਕ ਅੱਧਾ ਵਲੌਗ ਹਜੇ ਅਸੀਂ ਹੋਰ ਵੀ ਪਾਉਣਾ ਹੈਗਾ, ਜਿਹਦੇ 'ਚ ਇੱਥੋਂ ਦੀਆਂ ਫਸਲਾਂ ਨੂੰ, ਕਿਉਂਕਿ ਮੈਸੇਜ ਮਿਲੇ ਸੀ ਵੀ ਇੱਥੋਂ ਦੀਆਂ ਜਿਹੜੀਆਂ ਫ- ਫਸਲਾਂ ਵੀ ਉਹਨਾਂ ਦਾ ਕੀ ਰੇਟ ਹੈ, ਕਿਵੇਂ ਹੈ, ਆਪਣੇ ਨਾਲੋਂ ਕਿੰਨਾ ਕੁ ਫਰਕ ਹੈ। ਖੇਤੀ ਪੱਤੀ ਵਾਲੇ ਵਲੌਗ ਹਜੇ ਤੁਹਾਡੇ ਕੋਲੇ ਆਉਣਗੇ। ਇਹ ਤਾਂ ਅ, ਜਿਹੜਾ ਪਿੰਡ ਹੈ, ਹੋਰ ਮਹਿਮਾਨ ਨਵਾਜੀ ਆਲਾ ਦੁਆਲਾ ਲਹਿੰਦੇ ਪੰਜਾਬ ਦਾ ਸਾਰਾ ਹਜੇ ਤੁਹਾਨੂੰ ਉਹ ਦਿਖਾ ਰਹੇ ਆ। ਤੇ ਮੈਨੂੰ ਐ ਲੱਗਦਾ ਜਿਵੇਂ ਇਹ ਮਾਲ ਗੱਡੀ ਤੁਰੀ ਜਾਂਦੀ ਹੁੰਦੀ ਹੈ। ਹਾਂਜੀ, ਸਹੀ ਹੈ ਨਾ? ਡੱਬੇ ਹੀ ਡੱਬੇ ਕ੍ਰਾਸ ਕਰਨੀ ਔਖੇ ਹੋਏ ਪਏ ਨੇ। ਇੰਜਣ ਪਰ ਤੁਸੀਂ ਨਿੱਕਾ ਲਾਇਆ ਅੱਗੇ, ਸੈਮੀ ਸੈਮੀ ਨਾ, ਪਿੱਛੇ ਸਪੋਰਟ ਵਾਸਤੇ ਆ ਹੈਗਾ ਨਾਸਰ ਸਾਹਿਬ, ਨਾਸਰ ਸਾਹਿਬ ਤੇ ਸਰੋਇਆ ਸਾਹਿਬ।
ਡਬਲ ਇੰਜਣ ਆ,
ਹੂੰ, ਇਹ ਡਬਲ ਇੰਜਣ ਨੇ।
ਡਬਲ ਇੰਜਣ ਆ।
ਸਪੇਅਰ।
ਨਾਸਰ ਸਾਹਿਬ ਜੀ ਦੁਬਈ ਦੇ ਵਿੱਚ ਊਠਾਂ ਨੂੰ ਸੁਰਮਾ ਪਾਉਂਦੇ ਆ।
ਕਟਿੰਗ ਵੀ ਕਰਦੇ ਇਹਨਾਂ ਦੀ।
ਹਾਂਜੀ, ਵੱਡੀ ਕੈਂਚੀ ਵੀ ਹੈ।
ਵੱਡੀ ਕੈਂਚੀ। ਇਹ ਲਓ ਜੀ, ਮੱਕੀ ਦੇਖੋ।
ਉਹ ਜਿਹੜਾ ਰਾਤੀ ਪਿੱਟਦਾ ਸੀ ਨਾ, ਮੈਨੂੰ ਤਿੰਨ ਲੱਖ ਬਿੱਲ ਆਇਆ, ਇਹ ਉਹਦੀ ਆ।
ਹੂੰ
ਆਸਮਾਨ ਦੀਆਂ
ਉਹ ਪਰਮਿਟ ਦੀਆਂ, ਪਰਮਿਟ ਦੀਆਂ।
ਇੱਥੇ ਟਿਊਬਵੈਲ ਦੇ ਬਿੱਲ ਆਉਂਦੇ ਆ, ਉਹਦੀ ਵੀ ਗੱਲ ਕਰਦੇ।
ਪਰਮਿਟ ਤੇਰੀਆਂ ਵਾ।
ਕਹਿੰਦੇ ਟਿਊਬਵੈਲ ਦੇ ਬਿੱਲ ਆਉਂਦੇ, ਤਿੰਨ ਲੱਖ ਬਿੱਲ ਆ ਗਿਆ। ਲੈ ਤਿੰਨ ਲੱਖ, ਸਾਢੇ ਤਿੰਨ ਲੱਖ ਬਿੱਲ ਆਇਆ
ਸਾਢੇ ਤਿੰਨ ਲੱਖ, ਸਾਢੇ ਤਿੰਨ ਲੱਖ
ਇਹ ਦੁੱਧ ਚ ਨਹੀਂ ਯਾਰ, ਇਹ
ਇੱਕ ਮਹੀਨੇ ਦਾ।
ਇੱਕ ਮਹੀਨੇ ਦਾ।
ਉਹ ਤੁਹਾਡੀ ਨੂੰ ਇੱਕ ਮਹੀਨੇ ਦਾ
ਬੀ ਵਾਲੀਆਂ ਵਾ। ਨਹੀਂ, ਇਹ ਸੁੱਕ ਗਿਆ ਨਾ, ਅਗਲੀ ਉਹਦੇ ਚਲੀ ਗਈ।
ਇੰਨਾ ਇੰਨਾ ਬਿੱਲ ਆਉਂਦਾ।
ਆ ਦਿਖਾਓ ਜੀ
ਹਾਂਜੀ, ਮੱਕੀ ਬੜੀ ਸੋਹਣੀ ਨਿਕਲੀ ਹੋਈ ਹੈ ਨਾ।
ਮੱਕੀ ਹੈ। ਹਾਂਜੀ, ਕਿਸੇ ਵੀ ਛੱਲੀ ਦੀਆਂ ਤੇਰਾਂ ਲਾਈਨਾਂ ਹੈ ਨਹੀਂ,
ਹੂੰ ਹੂੰ ਹੂੰ
ਇਹਦੀ ਸੋਲਾਂ।
ਕਿਸੇ ਛੱਲੀ ਦੀਆਂ ਤੇਰਾਂ ਲਾਈਨਾਂ ਨਹੀਂ ਹੋਣਗੀਆਂ।
ਹੂੰ ਅੱਛਾ,
ਹਾਂਜੀ
ਲਓ ਜੀ, ਅੰਜਮ ਸਾਹਿਬ ਦਾ ਹੁੱਕਾ ਹੀ ਬੜਾ ਚੱਕ ਕੇ ਲਾਉਂਦੇ।
ਹਾਂਜੀ, ਹੁੱਕਾ ਹਰ ਡੇਰੇ 'ਚ ਲੱਭੂਗਾ, ਹਰ ਡੇਰੇ 'ਚ ਲੱਭੂਗਾ ਹੁੱਕਾ।
ਹਾਂਜੀ, ਹਰ ਡੇਰੇ 'ਚ ਹੁੱਕਾ ਲੱਭੂਗਾ।
ਹਾਂਜੀ, ਧਰਿਆ ਹੁੱਕਾ।
ਇਹਦੀ ਮਾੜਾ ਜਿਹਾ ਕਲਾ ਤਾਂ ਸਮਝਾਓ ਵੀ ਇਹ ਚੱਲਦਾ ਕਿੱਥੋਂ ਹੈ, ਕਿਵੇਂ ਹੈ। ਹੁੱਕਾ ਤਾਂ ਆਪਾਂ ਬਹੁਤ ਵਾਰ ਦਿਖਾਤਾ ਵੀ ਇਹ ਕੀ ਚੀਜ਼ ਹੈ। ਇੱਥੇ ਇੱਥੇ ਤੇ ਕੱਪ ਜਿਹਾ ਚੱਕਿਓ ਇਹਦਾ।
ਜਿੱਦਾਂ ਇਹ ਚਿਲਮ, ਜਿੱਦਾਂ ਬੰਦਾ ਬਣਿਆ ਨਾ ਜੀ, ਅੱਗ ਮਿੱਟੀ ਪਾਣੀ ਹਵਾ, ਉਦਾਂ ਹੀ ਹਰ ਸ਼ੈ ਦੇ ਵਿੱਚ ਆ।
ਹਾਂਜੀ ਹਾਂਜੀ, ਅੱਛਾ,
ਅੱਗ ਮਿੱਟੀ ਪਾਣੀ ਹਵਾ ਇਹਦੇ ਵਿੱਚ ਆ।
ਸਾਰਾ ਕੁਝ ਪੈਂਦਾ ਜੀ ਹਵਾ।
ਹਾਂ, ਸਿਆਣੇ ਪਤਾ ਕੀ ਕਹਿੰਦੇ ਆ, ਮੈਂ ਤੁਹਾਨੂੰ ਦੱਸਦਾ।
ਹੂੰ ਹੂੰ ਜਿਹੜਾ ਮੈਨੂੰ ਐ ਦੱਸੋ, ਇੱਥੇ
ਆ
ਫਾਇਦਾ ਕੀ ਆ?
ਇੱਥੇ ਕੀ ਪੈਂਦਾ? ਇੱਥੇ ਆ ਹੁੱਕਾ ਇੱਥੇ ਪੈਂਦਾ ਹੁਣ ਇਹਦੇ?
ਨਹੀਂ ਨਹੀਂ, ਆ ਹੇਠਾਂ ਪਾਣੀ ਆ।
ਅੱਛਾ, ਹੇਠਾਂ ਪਾਣੀ ਹੈ।
ਹਾਂ, ਆ ਉੱਤੇ ਸਿਰੇ ਤੇ ਅੱਗ ਆ।
ਅੱਛਾ, ਸਿਰੇ ਤੇ ਅੱਗ ਹੈ।
ਹੇਠੋਂ ਦੋ ਨੜੀਆਂ ਆਉਂਦੀਆਂ ਬਰਾਬਰ ਬਰਾਬਰ, ਜਿਹਦੇ ਸਿਰ ਜਿਹੜੀ ਆ ਸਿੱਧੀ ਆਕੜੀ ਹੋਈ ਉਹਦੇ ਸਿਰ ਤੇ ਅੱਗ ਆ, ਤੇ ਜਿਹੜੀ ਆ ਝੁਕਦੀ ਉਹਨੂੰ ਹਰ ਬੰਦਾ ਚੁੰਮਦਾ।
ਅੱਛਾ ਅੱਛਾ ਅੱਛਾ, ਠੀਕ ਹੈ। ਹਾਂ, ਅੱਛਾ,
ਤਾਂ ਕਹਿੰਦੇ ਵੀ ਨੀਵਾਂ ਹੋ ਕੇ ਰਹਿਣਾ ਚਾਹੀਦਾ, ਜਿਹੜਾ ਆਕੜੂਗਾ ਉਹਦੇ ਸਿਰ ਤੇ ਅੱਗ ਆਊਗੀ।
ਠੀਕ ਹੈ। ਆਹ ਦੇਖੋ, ਇਹਨਾਂ ਨੇ ਕੋਲਾ ਜਿਹੜਾ ਇੱਥੇ ਪਾ ਰੱਖਿਆ।
ਹਾਂਜੀ
ਹੋਰ ਪਰ ਉਹ
ਨਾ ਨਾ, ਕੁਛ ਨਹੀਂ ਹੁੰਦਾ। ਆਹ ਇੱਥੇ ਕੋਲਾ ਪਾ ਰੱਖਿਆ ਇਹਨਾਂ ਨੇ।
ਹਾਂ, ਅੱਗ ਆ। ਇਹਦੇ ਹੇਠ ਤਮਾਕੂ ਆ, ਉੱਤੇ ਗੁੜ ਆ,
ਅੱਛਾ, ਇਹਦੇ ਹੇਠ ਤੰਬਾਕੂ ਆ।
ਉੱਤੇ ਗੁੜ ਤੇ ਉੱਤੇ ਅੱਗ ਆ।
ਠੀਕ ਹੈ।
ਹਾਂ, ਹੇਠ ਚੁਗਲ ਵੀ ਰੱਖਿਆ, ਆਪਣਾ ਆਪਣਾ ਬੀਜਿਆ।
ਤੰਬਾਕੂ ਫਿਰ ਖੇਤ ਚੋਂ ਹੀ ਤੋੜ ਕੇ ਪਾ ਲੈਂਦੇ ਹੋ? ਅੱਛਾ, ਆਪਣਾ
ਨਹੀਂ, ਇਹਦਾ ਫਾਇਦਾ ਕੀ ਆ?
ਹਾਂ, ਤਮਾਕੂ।
ਫਾਇਦਾ ਹੁਣ ਕੀ ਦੱਸੀਏ।
ਫਾਇਦਾ ਕੀ, ਧੂਏ ਨਾਲ ਕੋਈ ਰਜਣਾ ਹੁੰਦਾ? ਹਾਂ, ਐਵੇਂ ਚਸਕਾ ਬਣਾਇਆ।
ਨਹੀਂ, ਫਾਇਦਾ ਵੀ ਹੋਊਗਾ ਕੋਈ।
ਹਾਂ, ਫਾਇਦਾ ਜਿੱਦਾਂ ਹੁਣ ਜੇ ਤੁਹਾਨੂੰ ਕੋਈ ਪੁੱਛੇ ਜਿਹੜੇ ਪੀਂਦੇ, ਤੁਸੀਂ ਦਾਰੂ ਪੀਂਦੇ ਆ, ਤੁਹਾਨੂੰ ਕੀ ਫਾਇਦਾ?
ਮੈਂ ਥੋੜਾ ਦਾਰੂ ਪੀਣੀ ਆ।
ਨਹੀਂ ਤੁਸੀਂ ਨਹੀਂ, ਆ ਸਰਦਾਰ ਪੀਂਦਾ,
ਉਧਰ ਸਾਹਮਣੇ
ਰਿਪਨ ਵੀ ਨਹੀਂ ਪੀਂਦੇ।
ਰਿਪਨ ਵੀ ਨਹੀਂ ਪੀਂਦਾ, ਉਂਝ ਕੋਈ ਕੋਈ
ਐਵੇਂ ਦੋਸ਼ ਨਾ ਲਾਓ ਮੇਰੇ ਘਰ ਵਾਲੇ ਤੇ।
ਇਹ ਵਿੱਚੋਂ ਕੱਟ ਹੀ ਲਓ। ਇਹ ਬਸ ਆਦਤ ਆ, ਆਦਤ ਲੱਗੀ ਆ।
ਫਿਰ ਵੀ।
ਆ ਜਿੱਦਾਂ ਬੰਦੇ ਸਿਗਰਟਾਂ ਸੁਗਰਟਾਂ ਪੀਂਦੇ ਆ, ਤੇ ਇਹ ਆ ਵੀ ਰੋਟੀ ਰੂਟੀ ਖਾ ਕੇ ਨਾ ਉਂਝ ਆ ਵੀ ਚਾਰ ਸੂਟੇ ਲਾਓ ਨਾ, ਰੋਟੀ ਹਜਮ ਹੋ ਜਾਂਦੀ।
ਹੂੰ।
ਫਿਰ ਇੱਕ ਹੋਰ ਵੀ ਤੁਹਾਨੂੰ ਦੱਸਾਂ ਵੀ ਇਹਦੇ 'ਚ ਬਹਾਨਾ ਰੱਖਿਆ, ਕੰਮ ਕਰਦੇ ਹੋਣ ਨਾ, ਮੈਂ ਸੂਟਾ ਲਾ ਕੇ ਆਇਆ, ਸਾਹ ਕੱਢਣ ਦੇ ਬਹਾਨੇ ਨਾ ਘੰਟਾ ਘੰਟਾ ਬੈਠੇ ਰਹਿੰਦੇ ਕੰਮ ਛੱਡ ਕੇ।
ਅੱਛਾ। ਹੂੰ। ਉਹਦਾ ਘਰ ਵਾਲੀਆਂ ਕੰਮ ਕਰਾਉਂਦੀਆਂ, ਮੈਨੂੰ ਪਤਾ, ਮੈਂ ਹਾਲਾਤ ਸਮਝ ਸਕਦੀ ਹਾਂ।
ਹਾਂ, ਨਹੀਂ ਨਹੀਂ, ਘਰ ਵਾਲੀਆਂ ਬਹੁਤ ਡਰਦੀਆਂ ਸਾਡੀਆਂ, ਮੈਂ ਬਹੁਤ ਕੌੜਾ ਬੰਦਾ।
ਹਾਂ ਹਾਂ, ਉਲਟ ਕਰ ਲਓ, ਬਸ ਉਲਟ ਕਰ ਲਓ।
ਹਾਂਜੀ, ਨਾ ਨਾ ਨਾ, ਦੱਸਿਓ ਨਾ ਕੋਈ ਗੱਲ। ਇਹ ਤੁਸੀਂ ਲੈ ਕੇ ਆਏ ਨਾ ਖੁਸ਼ੀ ਭੈਣ ਨੂੰ,
ਇਹ ਅੱਗੇ ਅੱਗੇ ਨਹੀਂ ਕਰਨੀ ਗੱਲ, ਲੀਕ ਨਹੀਂ ਕਰਨੀ, ਅੱਗੇ ਨਹੀਂ ਕਰਨੀ।
ਨਹੀਂ ਨਹੀਂ,
ਇਹ ਭੇਤੀ ਬੰਦਾ ਜੀ। ਖੁਸ਼ੀ ਭੈਣ ਰਹੀ ਹੈ ਰਾਤ ਸਾਡੇ ਕੋਲ, ਤੇ ਕਈ ਗੱਲਾਂ ਦੇ ਭੇਤ ਆ ਗਏ ਇਹਦੇ ਕੋਲ। ਹਾਂ
ਜਿੱਦਾਂ ਕ- ਕ- ਤੁਹਾਡੇ ਘਰ ਵਾਲੀਆਂ ਨੇ ਦੁੱਖ ਸੁੱਖ ਕੀਤੇ ਆ।
ਹਾਂ, ਦੁੱਖ ਸੁੱਖ ਕੀਤੇ।
ਉਹ ਮਸਾ ਕੋਈ ਦੁੱਖ ਸੁੱਖ ਕਰਨ ਵਾਲਾ ਬੰਦਾ ਮਿਲਿਆ ਸੀ ਨਾ, ਫਿਰ ਸਾਰੇ ਦੁੱਖ ਸੁੱਖ ਹੀ ਫਰੋਲ ਤੇ।
ਹਾਂ,
ਹੁਣ ਹੱਥ ਨੇ ਜਦ ਮੈਂ ਤਾਂਹੀਓ ਕਹਿਣਾ ਸਾਨੂੰ ਰੱਖ ਲਓ ਅਜੇ ਇੱਕ ਦੋ ਦਿਨ, ਤੁਹਾਡੀ ਸੁਲ੍ਹਾ ਵੱਜਦੀ ਰਹੂਗੀ, ਤੇ ਨਹੀਂ ਤੁਸੀਂ ਢਾਹ ਲੈਣਾ ਉਹਨਾਂ ਨੂੰ ਜਦੋਂ ਗਏ।
ਨਹੀਂ, ਹੁਣ ਤਾਂ ਮੈਂ ਬਾਹਲੇ ਕੱਬੇ ਸੁਭਾਅ ਦਾ ਬੰਦਾ। ਕੌੜਾ ਚਾਹ ਪੁੱਛਦਾ ਏ ਮਾਮਾ।
ਚਾਹ ਤਾਂ ਮਾਮਾ ਜੀ ਪੀਵਾਂਗੇ ਜੀ, ਜਦੋਂ ਆਏ ਆ।
ਪੀ ਲਾਂਗੇ ਜੀ।
ਹਾਂ ਹਾਂ, ਪੀਵਾਂ ਚਾਹ।
ਚਾਹ ਚਾਹ ਕਿਉਂ ਨਹੀਂ ਪੀਵਾਂਗੇ? ਸੁੱਖ ਨਾਲ ਮੈਨੂੰ ਹੋਰ ਵੀ ਲੱਗਦਾ ਵੀ ਦੇਗਾ ਹੀ ਧਰਨਾ ਪੈਣਾ ਹੈਗਾ।
ਚਾਹ ਚਾਹ ਨਹੀਂ ਨਹੀਂ ਨਹੀਂ, ਚਾਹ ਇੱਥੇ ਚੱਲਦੀ, ਉਹ ਇਦਾਂ ਹੀ ਚੱਲਦੀ ਹੈ।
ਅੱਛਾ, ਚਲੋ।
ਅੱਜ ਤਾਂ ਆਪਾਂ ਰੇਲ ਗੱਡੀ ਬਣ ਕੇ ਆਏ ਆ ਸੱਚੀ।
ਮਾੜੀ ਜੀ ਗੱਲ ਹੋਵੇ, ਚਾਹ ਧਰ ਲੈਂਦੇ ਤੇ।
ਲੈ ਵੀ ਸ਼ੁਗਲ ਮੇਲਾ ਬਹੁਤ ਹੋ ਗਿਆ, ਚਾਹ ਇਹਨੇ ਬਣਦੀ ਹੈ ਤੇ ਮੈਂ ਸੋਚਿਆ ਤੁਹਾਨੂੰ ਡੇਰਾ ਦਿਖਾ ਦਾਂ, ਇਹਨਾਂ ਦੇ ਡੇਰੇ ਕਿਹੋ ਜਿਹੇ ਹੁੰਦੇ ਆ। ਤੇ ਹਾਸੇ ਠੱਠੇ ਤਾਂ ਚੱਲ ਨਾਲ ਹੁੰਦੇ ਰਹਿੰਦੇ ਆ। ਤੇ ਆਹ ਮਿਰਜ਼ਾ ਸਾਹਿਬਾਂ ਦੀ ਮਜ਼ਾਰ ਵੀ ਇਹੀ ਜਿਹੀ ਬਣੀ ਹੋਈ ਯਾਦਗਾਰ, ਮੈਨੂੰ ਯਾਦ ਆ ਗਿਆ। ਦੂਜੇ ਚੈਨਲ ਤੇ ਨਾ ਵੀਡੀਓ ਪਾਈ ਆਪਣੇ ਤੇ, ਤੇ ਉਹ ਜੰਡ ਵੀ ਮੌਜੂਦ ਆ ਜਿੱਥੇ ਮਿਰਜ਼ਾ ਸੀ, ਜਿਹੜਾ ਮਿਰਜ਼ਾ ਵੱਢਿਆ ਸੀਗਾ। ਤੇ ਉਹ ਸਾਰੀਆਂ ਚੀਜ਼ਾਂ ਯਾਰ ਲਹਿੰਦੇ ਪੰਜਾਬ ਨੇ ਬਹੁਤ ਕੁਝ ਸਾਂਭਿਆ ਹੋਇਆ। ਇਹਦੇ ਬਾਰੇ ਸੁਣਦੇ ਸੀਗੇ ਲਹਿੰਦੇ ਪੰਜਾਬ ਬਾਰੇ, ਤੇ ਪਰ ਵਾਕਈ ਇੱਥੇ ਆ ਕੇ ਅੱਖਾਂ ਨਾਲ ਦੇਖ ਕੇ, ਇਹਨਾਂ ਦੀ ਮਹਿਮਾਨ ਨਵਾਜੀ ਦੇਖ ਕੇ, ਪੁਰਾਣਾ ਪੰਜਾਬ ਦੇਖ ਕੇ ਸੱਚੀ ਦਿਲ ਖੁਸ਼ ਹੋ ਗਿਆ ਯਾਰ ਇੱਥੇ ਆ ਕੇ।
ਪਰ ਇੱਥੋਂ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਨਾ ਰਿਪਨ ਨਾਲ।
ਹਾਂਜੀ
ਮੈਂ ਤਾਂ ਇੱਥੇ ਆ ਕੇ ਬਹੁਤ ਕੁਝ ਸਿੱਖਿਆ, ਜਿਵੇਂ ਪਿਛਲੀ ਵਾਰੀ ਤਾਂ ਮੇਰੇ ਕੋਲ ਦੂਸਰਾ ਵੀਜ਼ਾ ਸੀ ਨਾ, ਮੈਂ ਸਭ ਕੁਝ ਦੇਖ ਹੀ ਨਹੀਂ ਪਾਈ।
ਹਾਂਜੀ ਹੂੰ
ਤੇ ਹੁਣ ਤਾਂ ਮੇਰਾ ਵੀ ਜੀ ਕਰਦਾ ਵੀ ਆਪਾਂ ਵੀ ਅਹ, ਰੇੜਾ ਰੱਖੀਏ।
ਆਪਣੇ ਵੀ ਐ ਮਤਲਬ ਡੰਗਰ ਪਸ਼ੂ ਰੱਖੇ ਹੋਣ ਐ ਖੁੱਲੇ ਘਰ।
ਨਹੀਂ, ਐ ਤਾਂ ਆਪਣੇ ਹੈਗੇ ਆ, ਪਰ ਆਪਣੇ ਦੋ ਚਾਰ ਹੀ ਆ ਜਿਵੇਂ।
ਹਾਂਜੀ, ਨਹੀਂ ਆਪਣਾ ਦੋ ਦੋ ਰੱਖਦੇ ਆ, ਜਿਵੇਂ ਖੁੱਲੇ ਰੱਖਦੇ ਆ ਤੇ ਨਾਲ ਕੀ ਹੋਏ ਖੁੱਲਾ ਵਿਹੜਾ ਐ, ਖੁੱਲੇ ਘਰ-ਬਾਰ ਹੋਣ,
ਮਤਲਬ ਇੱਥੋਂ ਮੈਨੂੰ ਸਿੱਖਣ ਨੂੰ ਵੀ ਮਿਲਿਆ ਵੀ ਬੱਕਰੀਆਂ ਵੀ ਰੱਖੀਏ ਘਰੇ, ਗਾਂ ਤਾਂ ਆਪਣੇ ਹੈਗੀ ਆ।
ਸਾਰਾ ਕੁਝ। ਇਹ ਜਿਵੇਂ ਮੈਂ ਪਹਿਲਾਂ ਬੋਲ ਕੇ ਹਟਿਆ ਸੀ ਸਰੋਇਆ ਸਾਹਿਬ ਦੇ ਘਰੇ ਵੀ ਬੱਕਰੀਆਂ ਇਹਨਾਂ ਦੇ ਹਰੇਕ ਦੇ ਹੁੰਦੀਆਂ, ਇੱਥੇ ਵੀ ਦੇਖ ਲਓ ਬੱਕਰੀਆਂ ਖੜੀਆਂ ਇੰਨੀਆਂ, ਤਕਰੀਬਨ ਸਾਰੇ ਕਿਤੇ ਇਹਨਾਂ ਦੀ ਹੁੰਦੀਆਂ। ਤੇ ਇੱਧਰਲੇ ਪਾਸੇ ਆ ਜਾਓ ਮਾਮਾ ਜੀ ਨਾਲ ਹੀ ਮਾੜਾ ਜਿਹਾ।
ਜਿਵੇਂ ਆਪਣੇ ਰੇੜੇ ਗਾਇਬ ਹੋ ਗਏ ਰਿਪਨ, ਹੁਣ ਤਾਂ ਉਹਦੇ ਤੇ ਲਿਆਉਂਦੇ ਨੇ।
ਸਹੀ ਗੱਲ ਹੈ ਜੀ। ਹਾਂਜੀ, ਆਹ ਦੇਖੋ, ਆਹ ਬੱਕਰੀ ਖੜੀ ਹੈ। ਹੈਲੋ, ਕਿਵੇਂ ਹੈ? ਖਾ ਨਾ ਜਾਈ ਇਹਨੂੰ। ਓ ਸਾਰੀਆਂ ਹੀ ਆ ਗਈਆਂ।
ਹੈਲੋ ਬੱਕਰੀਓ।
ਕਿਵੇਂ ਹੋ ਮਾਮਾ ਜੀ? ਇਹ ਕਿੰਨੀਆਂ ਬੱਕਰੀਆਂ ਰੱਖੀਆਂ?
ਵਧੀਆ ਜੀ, ਵਧੀਆ। ਕਾਫੀ ਹੈ ਜੀ।
ਦੁੱਧ ਪੀਣ ਨੂੰ ਇਹ?
ਨਹੀਂ ਨਹੀਂ, ਬਸ ਆਹ ਕੁਰਬਾਨੀ ਦੇ ਬੱਚੇ ਕੋਈ।
ਹਾਂ, ਅੱਛਾ, ਅੱਗੇ ਅੱਗੇ।
ਹਾਂ, ਅੱਗੇ ਪਿੱਛੇ ਵੇਚ ਲਏ ਕੋਈ।
ਠੀਕ ਠੀਕ ਹੈ। ਇਹ
ਦੁੱਧ ਵਾਲੀ ਦੁੱਧ ਚੋ ਲਿਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ। ਮਾਮਾ ਜੀ ਤੁਹਾਡੇ ਮੈਂ ਦੇਖਿਆ ਇੱਥੇ ਵੀ ਜਾਨਵਰਾਂ ਨੂੰ ਬਹੁਤਾ ਪਿਆਰ ਕਰਦੇ ਆ ਹਨਾ, ਕੁੱਕੜ ਕੀ, ਬੱਕਰੀਆਂ ਕੀ, ਤੇ ਗਾਵਾਂ ਮੱਝਾਂ ਤਾਂ ਚਲੋ ਸਾਡੇ ਵੀ ਹੁੰਦੇ ਆ,
ਹਾਂਜੀ ਹਾਂਜੀ। ਜਾਨਵਰ, ਹਾਂਜੀ, ਜਾਨਵਰ ਜਿਤਨੇ ਵੀ ਹੈ ਪਿਆਰ ਦੇ ਹੀ ਹੈ ਜੀ ਇਹ।
ਤੇ ਕਬੂਤਰ ਵੀ ਰੱਖਦੇ ਹੋ ਤੁਸੀਂ?
ਕਬੂਤਰ ਵੀ ਹੈ ਜੀ ਆ।
ਕਬੂਤਰ ਵੀ ਹੈਗੇ ਤੁਹਾਡੇ? ਤੁਹਾਡੇ ਵੀ ਰੱਖੇ ਆ?
ਹੈਗੇ ਆ, ਹਾਂ, ਰੱਖੇ ਆ ਜੀ।
ਤੇ ਸਾਰੇ ਘਰਾਂ 'ਚ ਕਬੂਤਰ ਵੀ ਰੱਖਿਆ ਯਾਰ, ਇੰਨਾ ਕੁ ਸਾਂਭੀਆਂ ਹੋਈਆਂ ਚੀਜ਼ਾਂ।
ਹਾਂਜੀ।
ਤੁਸੀਂ ਤੁਸੀਂ ਵੀ ਉਧਰੋਂ ਆਏ ਹੋ ਕਿ ਕਿੱਥੋਂ ਆਏ ਹੋ?
ਹਾਂਜੀ, ਉਧਰੋਂ ਆਏ ਜੀ। ਧਰਮੇੜੀ ਚੋਂ ਜੀ।
ਧਰਮੇੜੀ।
ਹਾਂਜੀ।
ਧਰਮੇੜੀ ਕਿੱਥੇ ਪੈਂਦਾ ਇਹ?
ਇਹ ਪਟਿਆਲੇ, ਜ਼ਿਲ੍ਹੇ ਪਟਿਆਲੇ 'ਚ, ਹਾਂਜੀ।
ਪਟਿਆਲਾ ਜ਼ਿਲ੍ਹਾ, ਪਟਿਆਲੇ ਜ਼ਿਲ੍ਹੇ 'ਚ। ਤੇ ਫਿਰ ਪੁਆਧੀ, ਤੁਹਾਡੀ ਤਾਂ ਬੋਲੀ ਪੁਆਧੀ ਹੈ, ਪੁਆਧੀ ਆਉਂਦੀ ਹੈ ਤੁਹਾਨੂੰ?
ਤਹਿਸੀਲ ਵੀ ਪਟਿਆਲੇ ਜੀ। ਹਾਂਜੀ। ਨਹੀਂ ਨਹੀਂ, ਉਹ ਸਾਨੂੰ ਨਹੀਂ ਜੀ ਆਉਂਦੀ।
ਅੱਛਾ, ਹੁਣ ਭੁੱਲ ਗਏ, ਵਿਸਰ ਗਏ। ਤੁਹਾਡੇ ਬਾਪੂ ਜੀ ਆਏ ਸੀ?
ਹਾਂਜੀ, ਬਾਪੂ ਜੀ।
ਅੱਛਾ, ਪੁਆਧੀ ਬੋਲੀ ਹੈ ਬਈ। ਮੈਂ ਤਾਂ ਖੇਤ ਮੈਂ ਜਾ ਰਹਾ ਥਾ, ਤੇ ਐਦਾਂ ਜੀ ਬੋਲਦੇ ਹੁੰਦੇ ਆ ਨਾ।
ਹਾਂਜੀ।
ਮੈਂ ਤਾਂ ਮੈਂ ਤਾਂ ਘਰਾਂ ਜਾ ਰਹਾ ਥਾ ਜਾਂ ਉਹ ਮੇਰੇ ਗੈਲ ਆ ਗਿਆ। ਮੈਨੂੰ ਇੰਨੀ ਐਕਸੈਂਟ ਪ੍ਰੋਪਰਲੀ ਮੈਨੂੰ ਬੋਲਣਾ ਨਹੀਂ ਆਉਂਦਾ, ਮਾਫੀ ਕਿ ਮੈਂ
ਇਹ
ਪਰ ਸ਼ਬਦ ਇਹੀ ਹੈ।
ਕੋਈ ਮਜ਼ਾਕ ਨਹੀਂ ਉਡਾ ਰਿਹਾ ਤੁਹਾਡਾ, ਮਤਲਬ ਜਿਹੜੇ ਪੁਆਧੀ ਵਾਲੇ ਸੁਣਦੇ ਆ, ਪਰ ਹਰ ਇੱਕ ਬਹੁਤ ਸੋਹਣੀ ਬੋਲੀ ਹੈ, ਹਰ ਇੱਕ ਦਾ ਆਪਣਾ ਇੱਕ ਡਾਇਲੈਕਟ ਹੁੰਦਾ।
ਬਹੁਤ ਸੋਹਣੀ ਬੋਲੀ ਆ।
ਮੈਨੂੰ ਮਾਮਾ ਜੀ ਤੋਂ ਯਾਦ ਆ ਗਿਆ ਵੀ ਪੁਆਧੀ ਬੋਲਦੇ ਸੀ ਵੀ। ਹਾਂਜੀ, ਕੀ ਕਹਿੰਦੇ ਸੀ ਤੁਸੀਂ?
ਕੀ ਕਹਿਣ ਲੱਗੇ ਜੀ ਤੁਸੀਂ? ਗੱਲ ਸੁਣਾਉਂਦੇ ਸੀ।
ਨਹੀਂ, ਮੈਂ ਬਸ
ਅੱਛਾ ਠੀਕ,
ਭੁੱਲ ਗਏ ਸੀ।
ਬੋਲੀ ਇਹੀ ਆ ਮੈਂ ਕਿਹਾ, ਹਾਂ ਇਹੀ ਬੋਲੀ ਹੈ ਬਿਲਕੁਲ।
ਅੱਛਾ ਬੋਲੀ ਇਹੀ ਹੈ, ਇੱਧਰ ਆ ਕੇ ਮਤਲਬ ਇੱਧਰਲੀ ਹੋ ਗਈ, ਕਿਉਂਕਿ ਤੁਹਾਡਾ ਤਾਂ ਬਚਪਨ ਹੀ ਇੱਧਰ ਬੀਤੇ ਹੈ।
ਹਾਂਜੀ, ਇੱਧਰ ਜੀ ਆ, ਇੱਧਰ ਜੀ।
ਸਹੀ ਹੈ,
ਜਿਨ੍ਹਾਂ ਨੂੰ ਬੋਲਣੀ ਆਉਂਦੀ ਤਾਂ ਬਹੁਤ ਸੋਹਣੀ ਬੋਲਦੇ ਆ।
ਬਹੁਤ ਸੋਹਣੀ ਬੋਲਦੇ ਆ। ਹਾਂਜੀ
ਜਿਵੇਂ ਆਪਣੇ ਗੁਰਮੋਹਨ ਕਿੰਨੀ ਸੋਹਣੀ
ਇਹ ਟੋਬੇ ਵਾਲੇ ਅਜੇ ਵੀ
ਹਾਂਜੀ
ਬੋਲਦਾ।
ਬੋਲਦੇ ਆ ਜੀ।
ਹਾਂਜੀ ਹਾਂਜੀ ਟੋਬਾ ਟੇਕ ਸਿੰਘ ਨਹੀਂ, ਉਹ ਉਧਰ ਪੁਆਧੀ ਬੋਲਦੇ ਆ ਹਜੇ।
ਹਾਂਜੀ, ਟੋਬਾ ਟੇਕ ਸਿੰਘ ਅਜੇ ਵੀ, ਅਜੇ ਵੀ ਉੱਧਰ।
ਟੋਬਾ ਟੇਕ ਸਿੰਘ ਵੀ ਜਾਣਾ ਯਾਰ ਅਸੀਂ, ਸਾਡਾ ਮਨ ਬਹੁਤ, ਮੈਂ ਬਹੁਤ ਪੜ੍ਹਿਆ ਟੋਬਾ ਟੇਕ ਸਿੰਘ ਬਾਰੇ ਤੇ ਹੋਪ ਸੋ ਮਤਲਬ ਜਾਵਾਂਗੇ।
ਹਾਂਜੀ,
ਅਸਲ 'ਚ ਨਾ ਵੀਜ਼ੇ ਕਰਕੇ ਰਿਸਟ੍ਰਿਕਸ਼ਨਾਂ ਨੇ ਅਜੇ, ਕਈ ਥਾਵੇਂ ਅਸੀਂ ਜਾ ਨਹੀਂ ਸਕਦੇ, ਪਰ ਜਿੱਥੇ ਜਿੱਥੇ ਪੋਸੀਬਲ ਹੋਇਆ
ਤੁਸੀਂ ਆ ਜਾਓ ਬਾਜੀ, ਘਰ ਆ ਜਾਓ।
ਹਾਂਜੀ ਹਾਂਜੀ ਹਾਂਜੀ।
ਸਾਰਾ ਜਾਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ? ਠੀਕ ਠਾਕ ਹੋ? ਇਹ ਬੜੇ ਮਿਲਣ ਵਾਲੇ ਆਏ। ਹਾਂਜੀ ਦੱਸੋ, ਹੁਕਮ ਲਾਓ।
ਹਾਂਜੀ, ਮਾਸ਼ਾਅੱਲਾ ਆਵਦੇ ਭਰਾਵਾਂ ਨੂੰ ਮਿਲਣ ਆਇਆ ਸੀ, ਬੜਾ ਮਜ਼ਾ ਆਇਆ ਵੀਰਾਂ ਨੂੰ ਮਿਲ ਕੇ।
ਹੂੰ ਚਲੋ ਸ਼ੁਕਰੀਆ ਜੀ।
ਪਾਕ ਪਤਨ ਤੋਂ ਆਇਆ ਸੀ ਜੀ।
ਪਾਕਪਟਨ ਤੋਂ ਆਏ ਹੋ, ਬਾਬਾ ਫਰੀਦ ਜੀ ਦੀ ਧਰਤੀ ਤੋਂ?
ਹਾਂਜੀ, ਤੇ ਹਾਂਜੀ, ਬਾਬਾ ਫਰੀਦ।
ਹਾਂ, ਕੀ ਬਾਤ ਹੈ, ਆਵਾਂਗੇ ਅਸੀਂ ਮਾਰਾਂਗੇ।
ਤੇ ਤੁਹਾਡੇ ਪ੍ਰੋਗਰਾਮ ਬੜੇ ਵੇਖੀ ਦੇ, ਰੋਜ਼ਾਨਾ ਵੇਖੀਦਾ ਬਾਜੀ ਦਾ ਵੀ ਤੁਹਾਡਾ ਵੀ, sister the.
ਸ਼ੁਕਰੀਆ ਜੀ, thank you, thank you, thank you ਜੀ, ਮਿਹਰਬਾਨੀ
ਹਾਂਜੀ,
ਪਾਕ ਪਤਨ ਆਏ ਤੇ ਮੋਸਟ welcome.
ਜੀ। ਸਾਡਾ ਹੈਗਾ ਸਬੱਬ, ਮਾਰਾਂਗੇ ਗੇੜਾ ਬਾਬਾ ਫਰੀਦ ਜੀ ਦਾ, ਉਹ ਵੀ ਦੇਖ ਕੇ ਜਾਵਾਂਗੇ ਜੀ।
ਠੀਕ ਹੋ ਗਿਆ।
ਚਲੋ ਅੱਜ ਸਾਨੂੰ ਦੱਸਣਾ।
ਹਾਂ ਬੈਠੋ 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 ਬੈਠੋ, ਆਜੋ। ਤਾਂ ਉਹ ਵੀ ਰੌਣਕਾਂ ਲੱਗੀਆਂ ਡੇਰੇ ਤੇ, ਇਹ ਮਿਲਣ ਵਾਲੇ ਆਏ ਆ, ਲਹਿੰਦੇ ਪੰਜਾਬ ਵਾਲੇ ਮੁਹੱਬਤਾਂ ਕਰਦੇ ਆ ਲੋਕ ਯਾਰ ਸਾਰੇ। ਤੇ ਹੁਣ ਅਸੀਂ ਪਹੁੰਚੇ ਹਾਂ ਜੀ ਤੇ ਬਾਈ ਸਰੋਇਆ ਸਾਹਿਬ ਦੇ ਪਿੰਡ ਜੀ, ਬਜ਼ੁਰਗਾਂ ਦੇ ਕੋਲ। ਪੁਰਾਣੇ ਬਜ਼ੁਰਗ ਆ, ਕਹਿੰਦੇ ਇਹਨਾਂ ਨਾਲ ਮਿਲਾਉਂਦੇ। ਉਧਰਲੇ ਪੰਜਾਬ ਤੋਂ ਪੁਆਧ ਤੋਂ ਉੱਠ ਕੇ ਆਏ ਆ, ਪੁਆਧ ਦੇ ਏਰੀਏ ਚੋਂ। ਤੇ ਹਾਂਜੀ, ਇਹ ਬਾਬਾ ਸ਼ਫੀ ਸਾਹਿਬ ਨੇ।
ਬਾਬਾ ਸ਼ਫੀ ਸਾਹਿਬ।
ਸਤਿ ਸ਼੍ਰੀ ਅਕਾਲ ਬਜ਼ੁਰਗੋ, ਕਿਵੇਂ ਹੋ?
ਸਲਾਮ ਵਾਲੇਕੁਮ।
ਠੀਕ ਠਾਕ ਹੋ? ਠੀਕ ਹੈ। ਕਿੰਨੀ ਉਮਰ ਹੋ ਗਈ?
ਇੱਕ ਸੌ ਬਾਈ ਬਾਈ ਸਾਲ ਜੀ ਹਾਂ।
ਇੱਕ ਸੌ ਇੱਕ ਸੌ ਬਾਈ ਸਾਲ, ਐਡੀ ਉਮਰ ਹੈ?
ਰੱਬ ਤੁਹਾਨੂੰ ਹੋਰ ਉਮਰਾਂ ਦੇਵੇ।
ਨਹੀਂ ਨਹੀਂ, ਸੌ ਦੇ ਨੇੜੇ ਤੇੜੇ ਹੀ ਹੈ।
ਸੌ ਦੇ ਨੇੜੇ ਹੈ।
ਨਹੀਂ ਨਾ ਨਾ, ਇੱਕ ਸੌ ਬਾਈ ਹੈ।
ਵੰਡ ਦੇਖੀ ਇਹਨਾਂ ਨੇ। ਚਲੋ
ਜਦ ਉਧਰੋਂ ਆਏ ਸੀਗੇ ਕਿੱਡੇ ਕੁ ਸੀ, ਹੁਣੇ ਹਿਸਾਬ ਲੱਗ ਜਾਂਦਾ।
ਦੋ ਸਾਲ ਦਾ।
ਮਾਸ਼ਾਅੱਲਾ।
ਦੋ ਸਾਲ ਦਾ
ਨਾ, ਉਧਰੋਂ ਆਏ ਆ ਸੰਤਾਲੀ ਅਠਤਾਲੀ, ਅਠਤਾਲੀ ਦੇ ਅਸੀਂ ਆਏ ਆ।
ਨਾ ਨਾ, ਹਾਂ ਹਾਂ ਹਾਂ
ਅੜਤਾਲੀ ਚ ਆਏ ਹੈ।
ਹਾਂ,
ਚਲੋ ਸੌ ਦੇ ਨੇੜੇ ਤਾਂ ਹੋਣੀ ਉਮਰ, ਚੇਤਾ ਭੁੱਲ ਜਾਂਦਾ।
ਮੁੰਡੇ ਕੁੰਡੇ। ਹਾਂ ਬਾਬਾ ਸ਼ਫੀ।
ਹਾਂਜੀ, ਤੇ ਉਧਰ ਬਾਬਾ ਜੀ ਨੇ ਇੱਕ ਹੋਰ ਰਾਜਪੁਰੇ ਕੋਲੋਂ ਪੁਆਧ ਏਰੀਏ ਤੋਂ ਇਹ ਵੀ ਆਏ ਆ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ?
ਵਾਲੇਕੁਮ ਸਲਾਮ। ਠੀਕ ਹੈ ਜਨਾਬ, ਠੀਕ ਹੈ।
ਠੀਕ ਹੈ। ਵੰਡ ਵੇਲੇ ਕਿੰਨੇ ਸਾਲ ਦੇ ਸੀ?
ਵੰਡ ਵੇਲੇ ਸੱਤ ਸਾਲ ਕਾ।
ਸੱਤ ਸਾਲ ਦੇ।
ਹੂੰ ਬਲਕਿ ਪੰਜ ਕਾ।
ਠੀਕ ਹੈ। ਤੁਸੀਂ ਠੀਕ ਹੈ, ਪਰਿਵਾਰ ਨਾਲ ਸਾਰਾ ਪਰਿਵਾਰ ਹੀ ਆਇਆ?
ਤਰਤਾਲੀ ਕੀ ਪੈਦਾਇਸ਼ ਹੈ ਮੇਰੀ। ਸਭ ਹੈ।
ਸਾਰੇ ਆਏ। ਕਿੱਥੋਂ ਆਏ ਉਧਰੋਂ?
ਅੰਬਾਲਾ ਤਹਿਸੀਲ ਨਾਰਾਇਣਗੜ੍ਹ।
ਅੰਬਾਲਾ ਤੋਂ।
ਹਾਂ।
ਪੁਆਧੀ ਥੋੜੀ ਥੋੜੀ ਅੱਜ ਵੀ ਬੋਲ ਲੈਂਦੇ ਹੋ?
ਹੈ।
ਪੁਆਧੀ ਬੋਲੀ ਬੋਲੀ ਉਧਰ ਦੀ ਆਪਣੀ ਬੋਲੀ ਬਾਈ?
ਅਪ- ਆਪਣੀ ਬੋਲੀ, ਆਪਣੀ ਬੋਲੀ ਭਾਈ।
ਹਾਂ ਹਾਂ, ਝਲਕਦੀ ਹੈ ਥੋੜਾ ਥੋੜਾ ਆਪਣੀ ਬੋਲੀ ਬੋਲਣਾ।
ਹਾਂ, ਵਹੀ ਬੋਲੀ ਬੋਲਦਾ। ਆਪਣੀ ਆਪਣੀ ਬੋਲੀ ਮੈਂ ਬੋਲਦਾ ਹੂੰ। हाँ, वो हम बोलना।
ਹਾਂ, ਇਹੀ ਬੋਲੀ ਹੈ।
मैंने ਆਪ ਨੂੰ ਕਿਹਾ ਥਾ ਨਾ ਕਿ ਮੈਂ ਲਿਆਣੇ ਇੰਟਰਵਿਊ ਵਾਲੇ,
हाँ।
ਹੂੰ
ਇਹ ਉਹੀ ਟੀਮ ਆ ਇੰਟਰਵਿਊ ਵਾਲੀ।
अच्छा, हम हम बोलना अपनी जबान में, कहाँ गया था, हैं, क्या कर रहा हैं,
ਹੂੰ ਹੂੰ ਹੂੰ
ਇਸ ਤਰ੍ਹਾਂ ਹੀ ਗੱਲਾਂ ਬਾਤਾਂ ਹਮਾਰੀ।
ਸਹੀ ਗੱਲ ਹੈ। ਇਹ ਪੁਰਾਣੇ ਬਜ਼ੁਰਗ ਹੈ ਜੀ, ਤੇ ਹੁਣ ਪਿੰਡਾਂ 'ਚ ਵੀ ਥੋੜੇ ਰਹੀ ਜਾਂਦੇ ਆ, ਘਟੀ ਜਾਂਦੇ ਆ।
ਹਾਂਜੀ
ਤੇ ਸਰੋਇਆ ਸਾਹਿਬ ਦੇ ਪਿੰਡ ਦੀ ਸੱਥ ਹੈ, ਕੀ ਹੈ?
ਹਾਂਜੀ ਹਾਂਜੀ ਸੱਤ।
ਸੱਥ ਹੈ, ਠੀਕ ਹੈ, ਸੱਥ ਹੀ ਕਹਿ ਸਕਦੇ ਹੋ ਇਹਦਾ।
ਹਾਂਜੀ,
ਜਿੱਥੇ ਚਾਰ ਮੰਜੇ ਬਹਿ ਗਏ ਉੱਥੇ ਹੀ ਸੱਥ ਬਣ ਜਾਂਦੀ ਹੈ ਇਹਨਾਂ ਦੀ।
ਸੱਤ ਬਣ ਜਾਂਦੇ। ਹਾਂ
ਅੱਛਾ, ਉਹ ਸਕੂਲ, ਇਹ ਨਾ ਸਕੂਲ ਦੇ ਨਿਆਣੇ ਮੈਨੂੰ ਜਿੱਥੇ ਦਿਖ ਜਾਣ ਸਰੋਇਆ ਸਾਹਿਬ, ਜਿਹੜੇ ਵੀ ਪਿੰਡ 'ਚ ਮੈਂ ਜਾਂਦਾ, ਨਾਸਰ ਸਾਹਿਬ ਦੇ ਪਿੰਡ 'ਚ ਗਿਆ, ਉੱਥੇ ਵੀ ਸਕੂਲ ਦੇ ਨਿਆਣੇ।
ਹਾਂ ਅੱਛਾ, ਹਾਂ
ਇਹ ਕੀ ਚੱਕਰ ਆ, ਤੁਹਾਡੇ ਸਕੂਲ ਦੇ ਨਿਆਣੇ ਨੇ ਕਿਉਂ ਇਕੱਠੇ ਹੋ ਜਾਂਦੇ ਸਾਰੇ ਕਿਤੇ?
ਹਾਂ, ਇਹ ਤੁਹਾਡੀ ਨਾ ਇਹ ਪੱਗ ਦਾ ਕਮਾਲ ਆ। ਹਾਂ, ਪੱਗ ਦੇਖ ਕੇ ਦੇਖਦੇ ਵੀ ਸਰਦਾਰ ਸਾਹਿਬ ਆਏ ਹੋਏ, ਇਹ ਚਾਅ ਕਰਦੇ ਆ ਮੁੰਡੇ।
ਅੱਛਾ, ਸਹੀ ਗੱਲ ਹੈ। ਤੇ ਦੂਜੀ ਗੱਲ ਮੈਨੂੰ ਐ, ਜਦੋਂ ਮੈਂ ਗਲੀਆਂ 'ਚ ਫਿਰਦਾ ਹੁੰਦਾ, ਛੁੱਟੀ ਵੀ ਇਹਨਾਂ ਨੂੰ ਉਦੋਂ ਹੀ ਹੁੰਦੀ ਹੈ।
ਹਾਂ, ਇਹ ਕਈ ਤਾਂ ਨਿਆਣੇ ਤੁਹਾਨੂੰ ਦੇਖ ਕੇ ਕਹਿੰਦੇ ਸਿੱਧੂ ਮੂਸੇ ਵਾਲਾ ਫਿਰਦਾ।
ਹੈਂ? ਹਾਂ, ਇਹ ਤਾਂ ਬਾਕੀ ਮੈਂ ਆਪਦੇ ਆਪਦੇ ਕੰਨੀ ਸੁਣ ਲਈ ਇਹ ਗੱਲ, ਪਿੰਡਾਂ 'ਚ ਜਾ ਕੇ ਸਿੱਧੂ ਮੂਸੇ ਵਾਲਾ ਕਹਿੰਦੇ ਆ।
ਹਾਂ, ਪਿਆਰ ਕਰਦੇ। ਹਾਂਜੀ ਹਾਂਜੀ, ਪਿੰਡਾਂ 'ਚ। ਹਾਂਜੀ, ਇਹ ਪਿਆਰ ਕਰਦੇ।
ਦੱਸੋ ਕੌਣ ਲੱਗਦਾ ਤੁਹਾਨੂੰ?
ਨਾ ਪਿਆਰ ਕਰਦੇ ਆ।
ਹਾਂਜੀ,
ਕੌਣ ਇਹ?
ਕੌਣ ਲੱਗਦਾ ਸਿੱਧੂ?
ਹਾਏ ਸਿੱਧੂ ਲੱਗਦਾ।
ਹਾਏ, ਗਾਣਾ ਸੁਣਾਊ ਕੋਈ ਗਾਣਾ ਸਿੱਧੂ ਦਾ?
ਹੂੰ,
ਕਿਸੇ ਨੂੰ ਗਾਣਾ ਆਉਂਦਾ?
ਗਾਣਾ ਆਉਂਦਾ?
ਗੱਭਰੂ ਤੂੰ ਗੱਭਰੂ ਦਾ ਦਿਲ ਉੱਤੇ ਰਾਜ ਕਰਦੀ, ਤਰਕੀ ਨੂੰ ਕਹਿੰਦੇ ਕਦੀ ਸੁਣਿਆ ਈ ਨੀ। ਮੌਤ ਮੂਹਰੇ ਕਰੀਦਾ ਏ ਚਿੱਲ ਨਾ ਕਰੋ, ਬੋਟੀ ਉਹ ਸ਼ਨੈਰ ਤੇਰੇ ਮਾਈਕਾ ਛੱਡਦਾ, ਜੱਟ ਚ ਬਾਰੂਦ ਨੀ ਸਮੈਲ ਨਾ ਕਰੋ, ਦੰਦ ਮਾ ਸਿਗਰਟ ਚ ਬਰਾਈਂਡ ਬੱਲੀਏ, ਨੱਤੀ ਬੰਦਾ ਵਿੱਚ ਰਹਿੰਡ ਬੱਲੀਏ।
ਹਾਂ ਹਾਂ,
ਤੂੰ ਗੱਭਰੂ ਦਾ ਦਿਲ ਉੱਤੇ ਰਾਜ ਕਰਦੀ, ਕਾ ਕਰਦਾ ਮੰਡੀਰ ਉੱਤੇ ਰਾਜ ਗੱਭਰੂ, ਤੂੰ ਗੱਭਰੂ ਦਾ ਦਿਲ ਉੱਤੇ ਰਾਜ ਕਰਦੀ।
ਇਹ ਨਾ ਛੋਟੇ ਵੱਡੇ ਦਾ ਲਿਹਾਜ਼ ਕਰਦੀ।
ਵਾਹ, ਕੀ ਬਾਤ ਹੈ। ਤੇ ਲੈ ਵੀ ਆਏ ਕੁਛ ਨਾ ਕੁਛ। ਓ ਹੋ ਹੋ, ਇਹ ਦੇਖੋ ਜੀ, ਇਹ ਆ ਗਏ ਅੰਡੇ, ਬਿਸਕੁਟ ਸਾਰਾ।
ਸਮਝ
ਇਹ ਪਹਿਲਾਂ ਹੀ ਖਾ ਗਏ, ਅਖਰੋਟ ਆਏ ਸੀ, ਇਹ ਪਹਿਲਾਂ ਛਕ ਲਏ।
ਚਾਹ ਚਾਹ ਲਿਆਓ, ਚਾਹ ਛੇਤੀ।
ਪੁਰਾਣੇ ਬਜ਼ੁਰਗਾਂ 'ਚ ਨਾ ਉਸ ਵੇਲੇ ਦੀ ਇੰਨੀ ਖਿੱਚ ਹੈ, ਜਦੋਂ ਪਤਾ ਲੱਗਦਾ ਵੀ ਉਧਰਲੇ ਪੰਜਾਬ ਤੋਂ ਕੋਈ ਆਇਆ ਤੇ ਝੱਟ ਦੇਣੇ ਮਿਲਣ ਆਉਂਦੇ ਆ। ਇਹ ਦੇਖ ਲਓ, ਪਿੰਡ 'ਚ ਹੁਣ ਹੋਰ ਬਜ਼ੁਰਗ ਮਿਲਣ ਆਏ ਆ। ਤੇ ਇਹ ਵੀ ਨਾਰਾਇਣਗੜ੍ਹ ਤਹਿਸੀਲ ਪੈਂਦੀ ਸੀ ਇਹਨਾਂ ਨੂੰ, ਨਾਰਾਇਣਗੜ੍ਹ ਤੋਂ ਆਏ ਨੇ। ਤੇ ਇਹ ਤੁਹਾਨੂੰ ਪਿੰਡ ਪਿੰਡ ਦੀ ਕਹਾਣੀ ਮਿਲੂਗੀ, ਜਿਹੜੇ ਪਿੰਡ ਵੀ ਤੁਸੀਂ ਜਾਓਗੇ ਤੇ ਉਸੇ ਪਿੰਡ 'ਚ ਕੋਈ ਨਾ ਕੋਈ ਬਜ਼ੁਰਗ ਬੈਠਾ ਜਿਹੜਾ ਉਧਰੋਂ ਇੱਧਰ ਆਇਆ। ਆਪਣੇ ਹਜੇ ਮਿਲ ਜਾਂਦੇ, ਆਪਣੇ ਘੱਟ ਲੱਭਦੇ ਆ ਜਿਹੜੇ ਇੱਧਰੋਂ ਉੱਠ ਕੇ ਗਏ ਆ। ਤੇ ਇੱਧਰਲੇ ਪਾਸੇ ਤਾਂ ਬੜੇ ਆ, ਬੜੀਆਂ ਇਹਨਾਂ ਨੂੰ ਕਿੱਸੇ ਕਹਾਣੀਆਂ ਪੁਰਾਣੀਆਂ ਵੰਡ ਵੇਲੇ ਦੀਆਂ ਸਾਰੀਆਂ ਜਿਹੜੀਆਂ ਆਪਦੀਆਂ ਯਾਦਾਂ ਯਾਦ ਆ ਉਹ ਸੁਣਾਉਂਦੇ ਆ। ਲਓ ਜੀ, ਤੇ ਮਹਿਫਲ ਅੱਗੇ ਵਧਾ ਲਈ, ਹੁਣ ਅਸੀਂ ਤੁਰਨ ਲੱਗੇ ਆ। ਤੇ ਬਾਕੀ ਸਰੋਇਆ ਸਾਹਿਬ ਦੇ ਪਿੰਡ ਦੀ ਇਹ ਸੈਰ ਸੀਗੀ ਸਾਰੀ, ਆਲਾ ਦੁਆਲਾ ਸੀਗਾ। ਤੇ ਸਰੋਇਆ ਸਾਹਿਬ ਹੁਣ ਰੱਖਦੇ ਤਾਂ ਹੈ ਨਹੀਂ ਹੁਣ ਸਾਨੂੰ, ਸਾਡਾ ਤਾਂ ਬੜਾ ਬੜਾ ਮਨ ਸੀਗਾ।
ਨਹੀਂ ਜੀ, ਨਹੀਂ ਤੁਸੀਂ ਰਹੋ ਜੀ, ਸੱਤ ਬਿਸਮਿੱਲਾ, ਤੁਹਾਡਾ ਆਪਣਾ ਘਰ ਆ ਜੀ।
ਤੁਸੀਂ ਤਾਂ ਕਹਿੰਦੇ ਚੱਲੋ।
ਨਹੀਂ, ਇਹ ਤਾਂ ਫਿਰ ਕਹਿਣਾ ਵੀ ਹੁੰਦਾ ਨਾ ਵਿੱਚ ਵੀ ਰਹੋ, ਇਹ ਹੁੰਦਾ ਏ, ਇਹ ਰਿਵਾਜ ਹੁੰਦਾ। ਹਾਂ, ਜਾਣਾ ਤਾਂ ਹੈ ਤੁਸੀਂ।
ਅੱਛਾ,
ਹਾਂ, ਮੇਰੇ ਕਹਿਣਾ ਰੁਕਣਾ ਤਾਂ ਹੈ ਨਹੀਂ।
ਨਹੀਂ, ਅਸੀਂ ਰਹਿ ਜਾਂਦੇ ਵੀ।
ਨਹੀਂ ਅਸੀਂ ਰਹਿ ਜਾਂਗੇ ਜੇ ਤੁਸੀਂ ਰੱਖੋਗੇ।
ਰਹਿ ਜੀ।
ਚਲੋ ਰਹਿ ਲਓ, ਰਹਿ ਲਓ, ਰਹਿ ਲਓ।
ਤੇ ਚਲੋ ਫਿਰ ਨਾਸਰ ਬਾਈ, ਬਾਈ ਕਹਿੰਦੇ ਆ ਵੀ ਚਲੋ ਘਰੇ ਚੱਲਦੇ ਆ ਬਾਈ ਦੇ, ਅੱਜ ਦਾ ਦਿਨ ਹੋਰ ਲਾਉਣੇ।
ਅੱਜ ਰਹਿ ਲੈਨੇ ਆ।
ਅੱਛਾ, ਚਲੋ ਫਿਰ ਤੁਸੀਂ ਘਰੇ ਚਲੋ, ਅਸੀਂ ਜਾਂਦੇ ਹਾਂ ਫਿਰ।
ਹਾਂ, ਕਿੱਥੇ?
ਆਪਦੇ ਘਰੇ।
ਜਿੱਥੇ ਤੁਸੀਂ ਜਾਣਾ ਸੀ। ਆਪਦੇ ਘਰੇ।
ਨਹੀਂ ਭਰਾ, ਅਸੀਂ ਚੱਲੇ ਆ।
ਅਸੀਂ ਜਾਂਦੇ ਆ ਬਾਈ, ਵਗ ਜਾਂਦੇ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਤੁਸੀਂ ਰਹੋ।
ਹਾਂਜੀ।
ਨਹੀਂ ਨਹੀਂ, ਰਹੋ, ਜਾਣਾ ਨਹੀਂ।
ਜਾਣਾ ਨਹੀਂ?
ਜਾਣਾ ਨਹੀਂ। ਪੱਕੀ ਗੱਲ? ਉਹ ਯਾਰ, ਫੇਰ ਉਹੀ ਤੈਨੂੰ ਕਿਹਾ ਕਹਿਣਾ ਹੁੰਦਾ। ਰਹੋ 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 ਰਹੋ।
ਇਹ ਬਾਈ ਸ- ਸੁਨੇਹਾ ਹੈ ਸਾਰੇ ਚੜ੍ਹਦੇ ਪੰਜਾਬ ਵਾਲਿਆਂ ਨੂੰ, ਬਾਈ ਇੱਕ ਅੱਧਾ ਦਿਨ ਹੀ ਰੱਖਦੇ ਆ, ਮੁੜ ਕੇ ਦਾਦੇ ਮੰਗਾਉਣੇ ਕਰ ਦਿੰਦੇ ਆ।
ਅਸੀਂ ਵੀ ਆਪਣੀਆਂ ਟੈਚੀਆਂ ਭਰ ਕੇ ਲਏ ਸੀ।
ਅਸੀਂ ਆਪਣੀਆਂ ਟੈਚੀਆਂ ਗੱਡੀ 'ਚ ਭਰ ਕੇ ਲਈ, ਪਤਾ ਨਹੀਂ ਕਿੰਨੇ ਕੁ ਦਿਨ ਲਾਉਣੇ ਆ। ਸਰੋਇਆ ਸਾਹਿਬ ਸਾਡੀ ਮਹਿਮਾਨ ਨਵਾਜੀ ਕਰਨਗੇ ਕੀ ਬਸ।
ਨਹੀਂ ਜੀ ਨਹੀਂ, ਇਹਨਾਂ ਨੂੰ ਕਾਹਲੀ ਸੀਗੀ, ਮੈਂ ਤਾਂ ਬਹੁਤ ਜ਼ੋਰ ਲਾਇਆ ਵੀ ਰਹੋ ਰਹੋ, ਇਹ ਕਹਿੰਦੇ ਅਸੀਂ ਗਾਹਾਂ ਪਹੁੰਚਣਾ, ਟਾਈਮ ਦਿੱਤਾ ਹੋਇਆ ਤੇ ਫਿਰ ਮੈਂ ਕਿਹਾ ਚਲੋ।
ਨਹੀਂ, ਸਾਡਾ ਟਾਈਮ ਅੱਗੇ ਪਿੱਛੇ ਹੋ ਜੂ, ਕੋਈ ਗੱਲ ਨਹੀਂ, ਤੁਸੀਂ ਮਨ ਬਣਾਓ।
ਨਹੀਂ, ਇਹ ਕਹਿੰਦੇ ਸੀਗੇ ਵੀ ਸਾਡਾ ਫਿਰ ਅੱਗੇ ਟਾਈਮ ਬਣਿਆ, ਮੈਂ ਕਿਹਾ ਸਰਦਾ ਨਹੀਂ।
ਚਲੋ, ਹਾਸੇ ਖੇਡਿਆਂ ਦਾ ਸ਼ੁਗਲ ਮੇਲਾ ਜੀ। ਤੇ ਬਾਕੀ ਗੱਲ ਇਹ ਆ, ਸਾਡੇ ਕੋਲ ਟਾਈਮ ਘੱਟ ਹੈ, ਸਾਰੇ ਕਿਤੇ ਇੱਕ ਇੱਕ ਦਿਨ ਫਿਰਨਾਗਾ। ਤੇ ਬਾਈ ਹੁਣਾਂ ਦਾ ਧੰਨਵਾਦ, ਇਹਨਾਂ ਦੇ ਪਿੰਡ ਗੇੜਾ ਦਿੱਤਾ, ਸਾਰਾ ਆਲਾ ਦੁਆਲਾ ਦੇਖਿਆ। ਬਾਈ ਨਾਸਰ ਢਿੱਲੋਂ ਦਾ ਧੰਨਵਾਦ, ਤੇ ਇਹ ਸਾਰਾ ਆਲਾ ਦੁਆਲਾ ਸਾਨੂੰ ਘੁਮਾ ਰਹੇ ਹੈ। ਤੇ ਲਹਿੰਦੇ ਪੰਜਾਬ ਤੋਂ ਫਿਰ ਮਿਲਦੇ ਆ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।